ਮੈਂ Baba Jawant Singh Memorial Dashmesh Convent Senior Secondary School Thatta ਦੇ YouTube channel ਦੇ ਉੱਪਰ ਵਿਗਿਆਨੀਆਂ ਦੀ ਜ਼ਿੰਦਗੀ ਬਾਰੇ ਜਾਣਕਾਰੀ ਭਰਪੂਰ ਵੀਡੀਓ ਅਪਲੋਡ ਕਰ ਰਹੀ ਹਾਂ, ਤਾਂ ਜੋ ਸਾਡੇ ਸਕੂਲ ਦੇ ਵਿਦਿਆਰਥੀ ਇਹਨਾਂ ਮਹਾਨ ਵਿਗਿਆਨੀਆਂ ਦੇ ਜੀਵਨ ਬਾਰੇ ਜਾਣਕਾਰੀ ਹਾਸਲ ਕਰ ਸਕਣ। ਅਜਿਹਾ ਸਾਡੇ ਸਕੂਲ ਦੇ ਪ੍ਰਬੰਧਕ ਸਰ ਵੱਲੋਂ ਕਰਨ ਲਈ ਸਾਨੂੰ ਪ੍ਰੇਰਿਆ ਗਿਆ ਹੈ। ਉਹਨਾਂ ਦਾ ਮੰਨਣਾ ਹੈ ਕਿ ਬੱਚੇ ਅਜਿਹਾ ਸੁਣ ਅਤੇ ਵੇਖ ਕੇ ਬਹੁਤ ਸਿੱਖਦੇ ਹਨ। ਸਾਡਾ ਇਹ ਯਤਨ ਇਸ ਖੇਤਰ ਵਿੱਚ ਪਹਿਲਕਦਮੀ ਹੈ। ਅੱਜ ਮੈਂ ਤੁਹਾਨੂੰ ਜੋਸੇਫ ਲੁਈਸ ਗੇ ਲੁਕਾਸ ਬਾਰੇ ਦੱਸਣ ਜਾ ਰਹੀ ਹਾਂ। ਜੋਸੇਫ ਲੁਈਸ ਗੇ ਲੁਕਾਸ ਇੱਕ ਫਰਾਂਸੀਸੀ ਰਸਾਇਣ ਵਿਗਿਆਨੀ ਅਤੇ ਭੌਤਿਕ ਵਿਗਿਆਨੀ ਸੀ। ਉਹ ਜ਼ਿਆਦਾਤਰ ਗੈਸਾਂ ਨਾਲ ਸੰਬੰਧਿਤ ਦੋ ਕਾਨੂੰਨਾਂ ਲਈ ਜਾਣਿਆ ਜਾਂਦਾ ਸੀ ਅਤੇ ਅਲਕੋਹਲ ਪਾਣੀ ਦੇ ਮਿਸ਼ਰਣ 'ਤੇ ਉਸ ਦੇ ਕੰਮ ਲਈ, ਜਿਸ ਕਾਰਨ ਕਈ ਦੇਸ਼ਾਂ ਵਿੱਚ ਅਲਕੋਹਲ ਵਾਲੇ ਪਾਣੀ ਵਾਲੇ ਪਦਾਰਥਾਂ ਨੂੰ ਮਾਪਣ ਲਈ ਗੇ ਲੁਕਾਸ ਦੀ ਵਰਤੋਂ ਕੀਤੀ ਜਾਂਦੀ ਸੀ। ਗੇ ਲੁਕਾਸ ਦਾ ਜਨਮ ਹੌਟ-ਵੀਨ ਦੇ ਵਿਭਾਗ ਵਿੱਚ ਸੈਂਟ ਲਿਓਨਾਰਡ ਡੀ ਨੋਬਲੈਂਥ ਵਿਖੇ 6 ਦਸੰਬਰ 1778 ਈਸਵੀ ਨੂੰ ਹੋਇਆ ਸੀ। ਉਸ ਨੇ ਆਪਣੀ ਮੁੱਢਲੀ ਸਿੱਖਿਆ ਘਰ ਵਿੱਚ ਹੀ ਪ੍ਰਾਪਤ ਕੀਤੀ ਅਤੇ 1794 ਵਿੱਚ ਉਸ ਦੇ ਪਿਤਾ ਦੀ ਗ੍ਰਿਫਤਾਰੀ ਤੋਂ ਬਾਅਦ ਉਸ ਨੂੰ ਏਕੋਲ ਪੋਲੀਟੈਕਨਿਕ ਦੀ ਤਿਆਰੀ ਕਰਨ ਲਈ ਪੈਰਿਸ ਭੇਜਿਆ ਗਿਆ ਸੀ ਅਤੇ ਜਿਸ ਵਿੱਚ ਉਸ ਨੂੰ 1797 ਦੇ ਅੰਤ ਵਿੱਚ ਦਾਖਲਾ ਲਿਆ ਗਿਆ ਸੀ। 3 ਸਾਲ ਬਾਅਦ ਗੇ ਲੁਕਾਸ ਦਾ ਤਬਾਦਲਾ ਇਕੋਲੇ ਵਿੱਚ ਹੋ ਗਿਆ ਡੈਸ ਪੌਂਟਸ ਈ ਚੌਜੇਸ ਅਤੇ ਥੋੜ੍ਹੀ ਦੇਰ ਬਾਅਦ ਸੀ.ਐਲ. ਬਰਥੋਲਡ ਨੂੰ ਉਸ ਦੇ ਸਹਾਇਕ ਵਜੋਂ ਨਿਯੁਕਤ ਕੀਤਾ ਗਿਆ। 1802 ਵਿੱਚ ਉਸ ਨੂੰ ਏਕੋਲ ਪੋਲੀਟੈਕਨਿਕ ਵਿੱਚ ਏ.ਐਫ. ਫੋਰਕਰਾਏ ਦਾ ਪ੍ਰਦਰਸ਼ਨਕਾਰ ਨਿਯੁਕਤ ਕੀਤਾ ਗਿਆ ਸੀ, ਜਿੱਥੇ ਉਹ 1809 ਵਿੱਚ ਰਸਾਇਣ ਵਿਗਿਆਨ ਦਾ ਪ੍ਰੋਫੈਸਰ ਬਣ ਗਿਆ। 1808 ਤੋਂ 1832 ਤੱਕ ਉਹ ਸੋਰਬੋਨ ਵਿਖੇ ਭੌਤਿਕ ਵਿਗਿਆਨ ਦਾ ਪ੍ਰੋਫੈਸਰ ਸੀ, ਜਿਸ ਅਹੁਦੇ ਤੋਂ ਉਸ ਨੇ ਸਿਰਫ ਜਾਰਡਿਨ ਡੇਸ ਪਲੇਟਨਸ ਵਿਖੇ ਰਸਾਇਣ ਵਿਗਿਆਨ ਦੀ ਕੁਰਸੀ ਲਈ ਅਸਤੀਫਾ ਦੇ ਦਿੱਤਾ ਸੀ। 1831 ਵਿੱਚ ਉਸ ਨੂੰ ਡਿਪਟੀਜ਼ ਦੇ ਚੈਂਬਰ ਵਿੱਚੋਂ ਹਾਊਟ-ਵੀਨ ਦੀ ਨੁਮਾਇੰਦਗੀ ਕਰਨ ਲਈ ਚੁਣਿਆ ਗਿਆ ਸੀ। 1839 ਵਿੱਚ ਉਹ ਸਾਥੀਆਂ ਦੇ ਚੈਂਬਰ ਵਿੱਚ ਦਾਖਲ ਹੋਇਆ ਸੀ। ਗੇ ਲੁਕਾਸ ਨੇ 1809 ਵਿੱਚ ਜੈਨੇਵੀਵ ਮੈਰੀ ਜੋਫਸ ਰੋਜ਼ੋਟੋ ਨਾਲ ਵਿਆਹ ਕਰਵਾ ਲਿਆ ਸੀ। 1802 ਗੇ ਲੁਕਾਸ ਨੇ ਸਭ ਤੋਂ ਪਹਿਲਾਂ ਕਾਨੂੰਨ ਤਿਆਰ ਕੀਤਾ, ਜਿਸ ਵਿੱਚ ਕਿਹਾ ਗਿਆ ਕਿ ਜੇਕਰ ਇੱਕ ਗੈਸ ਦਾ ਪੁੰਜ ਅਤੇ ਦਬਾਅ ਸਥਿਰ ਰੱਖਿਆ ਜਾਂਦਾ ਹੈ ਤਾਂ ਤਾਪਮਾਨ ਵਧਣ ਨਾਲ ਗੈਸ ਦੀ ਮਾਤਰਾ ਰੇਖਿਕ ਤੌਰ 'ਤੇ ਵਧ ਜਾਂਦੀ ਹੈ। ਇਸ ਨੂੰ ਕਈ ਵਾਰ V = K ਵਜੋਂ ਲਿਖਿਆ ਜਾਂਦਾ ਹੈ, ਜਿੱਥੇ K gas ਦੀ ਕਿਸਮ, ਪੁੰਜ ਅਤੇ ਦਬਾਅ 'ਤੇ ਸਥਿਰ ਨਿਰਭਰ ਹੁੰਦਾ ਹੈ ਅਤੇ T ਇੱਕ ਪੂਰਨ ਸਕੇਲ 'ਤੇ ਤਾਪਮਾਨ ਹੁੰਦਾ ਹੈ।
ਆਦਰਸ਼ ਗੈਸ ਕਾਨੂੰਨ ਦੇ ਰੂਪ ਵਿੱਚ K = nR/P ਨੂੰ ਲਿਖਿਆ ਜਾਂਦਾ ਹੈ। 1804, ਉਹ ਅਤੇ ਜੀਨ ਬੈਪਟਿਸਟ ਨੇ ਧਰਤੀ ਦੇ ਵਾਯੂਮੰਡਲ ਦੀ ਸ਼ੁਰੂਆਤੀ ਜਾਂਚ ਵਿੱਚ 6.4 ਕਿਲੋਮੀਟਰ ਦੀ ਉਚਾਈ ਤੱਕ ਇੱਕ ਗਰਮ ਹਵਾ ਦੇ ਗੁਬਾਰੇ ਨੂੰ ਚੜ੍ਹਾਇਆ। ਉਹ ਤਾਪਮਾਨ ਅਤੇ ਨਮੀ ਦੇ ਅੰਤਰ ਨੂੰ ਰਿਕਾਰਡ ਕਰਨ ਲਈ ਵੱਖ-ਵੱਖ ਉਚਾਈਆਂ 'ਤੇ ਹਵਾ ਦੇ ਨਮੂਨੇ ਇਕੱਠੇ ਕਰਨਾ ਚਾਹੁੰਦਾ ਸੀ। 1805, ਆਪਣੇ ਮਿੱਤਰ ਅਤੇ ਵਿਗਿਆਨਿਕ ਸਹਿਯੋਗੀ ਅਲੈਗਜ਼ੈਂਡਰ ਵਾਨ ਹਿਮਟੋ ਨਾਲ ਮਿਲ ਕੇ ਉਸਨੇ ਖੋਜ ਕੀਤੀ ਕਿ ਵਾਯੂਮੰਡਲ ਦੀ ਬਣਤਰ ਘਟਦੇ ਦਬਾਅ ਨਾਲ ਨਹੀਂ ਬਦਲਦੀ। ਉਹਨਾਂ ਨੇ ਇਹ ਵੀ ਖੋਜ ਕੀਤੀ ਕਿ ਪਾਣੀ ਹਾਈਡਰੋਜਨ ਦੇ ਦੋ ਹਿੱਸੇ ਅਤੇ ਆਕਸੀਜਨ ਦੇ ਇੱਕ ਹਿੱਸੇ ਦੁਆਰਾ ਬਣਦਾ ਹੈ। 1808, ਉਹ ਬੋਰਾਨ ਦਾ ਸਹਿ-ਖੋਜ ਕਰਨ ਵਾਲਾ ਸੀ। 1810, ਲੂਇਸ ਥੇਰਨਾਰਡ ਦੇ ਸਹਿਯੋਗੀ ਨਾਲ ਉਸਨੇ ਪੋਟਾਸ਼ੀਅਮ ਕਲੋਰੇਟ ਨਾਲ ਪ੍ਰਤੀਕਿਰਿਆ ਦੁਆਰਾ ਵਿਕਸਿਤ ਕਾਰਬਨ ਡਾਈਆਕਸਾਈਡ ਅਤੇ ਆਕਸਾਈਡ ਨੂੰ ਮਾਪ ਕੇ ਮਾਰਤਕ ਤੱਤ ਵਿਸ਼ਲੇਸ਼ਣ ਲਈ ਇੱਕ ਵਿਧੀ ਵਿਕਸਿਤ ਕੀਤੀ। 1811, ਗੇ ਲੁਕਾਸ ਨੇ ਆਇਓਡੀਨ ਨੂੰ ਇੱਕ ਨਵੇਂ ਤੱਤ ਵਜੋਂ ਮਾਨਤਾ ਦਿੱਤੀ, ਇਸ ਦੇ ਗੁਣਾਂ ਦਾ ਵਰਣਨ ਕੀਤਾ ਅਤੇ ਆਇਓਡੀਨ ਨਾਮ ਦਾ ਸੁਝਾਅ ਦਿੱਤਾ। 1824, ਉਸਨੇ ਬੂਰੇਟ ਦਾ ਇੱਕ ਸੁਧਰਿਆ ਸੰਸਕਰਣ ਵਿਕਸਿਤ ਕੀਤਾ, ਜਿਸ ਵਿੱਚ ਇੱਕ ਪਾਸੇ ਦੀ ਬਾਂਹ ਸ਼ਾਮਲ ਸੀ ਅਤੇ 1824 ਦੇ ਇਸ ਪੇਪਰ ਵਿੱਚ ਇੰਡੀਗੋ ਹੱਲਾਂ ਦੇ ਮਾਨਕੀਕਰਨ ਬਾਰੇ ਪਾਈਪੇਟ ਅਤੇ ਬੂਰੇਟ ਸ਼ਬਦ ਤਿਆਰ ਕੀਤੇ। ਪੈਰਿਸ ਵਿੱਚ ਸੋਰਬਨ ਦੇ ਨੇੜੇ ਇੱਕ ਗਲੀ ਅਤੇ ਇੱਕ ਹੋਟਲ ਦਾ ਨਾਮ ਉਸ ਦੇ ਨਾਂ ਉੱਤੇ ਰੱਖਿਆ ਗਿਆ, ਕਿਉਂਕਿ ਉਸ ਦੇ ਜਨਮ ਸਥਾਨ ਸੈਂਟ ਲਿਓਨਾਰਡ ਡੀ ਨੋਬਲੇਟ ਵਿੱਚ ਇੱਕ ਚੌਂਕ ਅਤੇ ਇੱਕ ਗਲੀ ਹੈ। ਜੋਸਫ ਲੁਈਸ ਗੇ ਲੁਕਾਸ ਦੀ 9 ਮਈ 1850 ਨੂੰ ਪੈਰਿਸ ਵਿੱਚ ਮੌਤ ਹੋ ਗਈ ਅਤੇ ਉਸ ਦੀ ਕਬਰ ਪੈਰੇ ਲੈਚਾਈਜ਼ ਕਬਰਿਸਤਾਨ ਵਿੱਚ ਹੈ। ਮੈਂ ਤੁਹਾਨੂੰ ਇਸ ਵੀਡੀਓ ਦਾ ਇੰਗਲਿਸ਼ ਵਰਜਨ ਜਲਦੀ ਹੀ YouTube 'ਤੇ ਅਪਲੋਡ ਕਰਾਂਗੀ।